ਸ੍ਰੀ ਅਕਾਲ ਦੋਸਤੋ, ਸੋ ਮੈਂ ਤੁਹਾਡਾ ਆਪਣਾ ਵਿਸ਼ਾਲ ਸਿੰਘ ਸੋਢੀ। ਸੋ ਆਪਾਂ ਅੱਜ ਆਏ ਆ ਗੁੱਡ ਪਾਵਰ ਬੈਟਰੀ ਕੇਅਰ ਮਲਕੋ ਵਾਲੇ, ਜਿਨ੍ਹਾਂ ਨੇ ਬੁਢਲਾਡਾ ਵਿਖੇ ਆਪਣਾ ਸਟੋਰ ਖੋਲ੍ਹਿਆ ਹੋਇਆ ਹੈਗਾ। ਸੋ ਆਪਾਂ ਅੱਜ ਗੱਲਬਾਤ ਕਰਾਉਣੇ ਆ ਆਪਣੇ ਭਰਾ ਅਮਨ ਸੋਢੀ ਨਾਲ। ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ ਵੀਰ, ਤੁਸੀਂ ਕੀ ਘੈਂਟ ਆਫਰ ਲਾ ਰੱਖੀ ਹੈ ਦੀਵਾਲੀ ਦੇ ਟਾਈਮ ਤੇ?
ਵੀਰੇ, ਆਪਣੇ ਆਫਰ ਮੰਨ ਕੇ ਚਲੋ ਚੱਲਦੇ ਹੀ ਰਹਿੰਦੇ ਨੇ ਹਰ ਮਹੀਨੇ, ਹਰ ਤਿਉਹਾਰ ਤੇ। ਹੁਣ ਆਪਾਂ ਦੀਵਾਲੀ ਤੇ ਆਫਰ ਲਾਇਆ ਹੋਇਆ, ਕੋਈ ਵੀ ਵੀਰ ਕਾਰ ਬੈਟਰੀ, ਟਰੈਕਟਰ ਬੈਟਰੀ ਜਾਂ ਇਨਵਰਟਰ ਬੈਟਰੀ ਪਰਚੇਜ ਕਰਦਾ ਤਾਂ ਇੱਕ ਗਿਫਟ ਸਾਡੇ ਵੱਲੋਂ ਫ੍ਰੀ ਦਿੱਤਾ ਜਾਊਗਾ।
ਠੀਕ ਹੈ ਠੀਕ ਹੈ ਵੀਰ, ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਤੁਸੀਂ ਆਫਰ ਲਾਇਆ?
ਇੱਕ ਤਰੀਕ ਤੋਂ ਲੈ ਕੇ ਦੀਵਾਲੀ ਤੱਕ।
ਠੀਕ ਹੈ।
ਹਾਂਜੀ।
ਠੀਕ ਹੈ ਵੀਰ, ਬਾਕੀ ਆਪਣੇ ਕੋਲ ਕਿਹੜੀ ਕਿਹੜੀ ਕੰਪਨੀ ਦੇ ਜੇ ਬੈਟਰੀ ਨੇ, ਟਰੈਕਟਰ ਬੈਟਰੀ ਤੇ ਆਪਣੇ ਮੋਟਰਸਾਈਕਲ ਬੈਟਰੀ ਦੀ ਜਾਣਕਾਰੀ ਦਿਓ, ਕਿਹੜੀ ਕਿਹੜੀ ਕੰਪਨੀ ਦੀ?
ਆਪਣੇ ਆਪਣੇ ਕੋਲੇ ਮੋਟਰਸਾਈਕਲ ਬੈਟਰੀ ਤੋਂ ਲੈ ਕੇ ਕਾਰ, ਇਨਵਰਟਰ, ਟਰੈਕਟਰ, ਹਰ ਤਰ੍ਹਾਂ ਦੀ ਬੈਟਰੀ ਹਰ ਕੰਪਨੀ ਦੀ ਹੁੰਦੀ ਹੈ ਆਲਮੋਸਟ। ਅਮਰੋਨ, ਪਾਵਰ ਜ਼ੋਨ, ਐਕਸਾਈਡ, ਹਰ ਤਰ੍ਹਾਂ ਦੀ ਕੰਪਨੀ ਦੀ ਬੈਟਰੀ ਹੁੰਦੀ ਹੈ। ਕਿਸ ਤਰ੍ਹਾਂ ਦੀ ਵੀ ਬੈਟਰੀ ਤੁਹਾਨੂੰ ਚਾਹੀਦੀ ਹੈ, ਹਰ ਤਰ੍ਹਾਂ ਦੀ ਬੈਟਰੀ ਆਪਣੇ ਕੋਲੇ ਉਪਲਬਧ ਮਿਲੂਗੀ।
ਠੀਕ ਹੈ ਵੀਰੇ, ਬਾਕੀ ਇਹ ਆਫਰ ਦੀਵਾਲੀ ਤੱਕ ਹੀ ਰਹੂਗਾ?
ਦੀਵਾਲੀ ਤੱਕ ਆਫਰ ਆ।
ਠੀਕ ਹੈ ਵੀਰੇ, ਚਲੋ ਆਜੋ ਵੀਰ, ਚੱਕ ਲਓ ਸਕੀਮ ਦਾ ਫਾਇਦਾ ਦੀਵਾਲੀ ਤੋਂ ਪਹਿਲਾਂ ਪਹਿਲਾਂ। ਸੋ ਲੈ ਲਓ ਫਾਇਦਾ, ਮੌਕੇ ਦਾ ਲਾਭ ਉਠਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।